ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡ, ਅੱਜ ਨਾ ਮੈਂ ਤੁਹਾਨੂੰ ਆਪਣੀ ਸਲਵਾਰ ਦਾ ਨਾਪ ਲੈਣ ਦਾ ਤਰੀਕਾ ਦੱਸਾਂਗੀ, ਕਿਵੇਂ ਆਪਾਂ ਨਾਪ ਲੈ ਕੇ ਆਪਣੀ ਸਲਵਾਰ ਨੂੰ ਐਨ ਵਧੀਆ ਸੋਹਣੇ ਤਰੀਕੇ ਨਾਲ ਆਪਾਂ cutting ਕਰ ਸਕਦੇ ਹਾਂ। ਠੀਕ ਹੈ ਜੀ, ਆਹ ਸਲਵਾਰ ਹੈ ਦੇਖੋ ਬਣੀ ਹੋਈ ਹੈ ਤੇ ਇਹਦਾ ਮੈਂ ਤੁਹਾਨੂੰ ਮੇਜ਼ਰਮੈਂਟ ਲੈਣਾ ਦੱਸਾਂਗੀ।
ਤੇ ਫਰੈਂਡ, ਅਗਰ ਤੁਸੀਂ ਐਵੇਂ ਨਾਪ ਲੈ ਕੇ ਆਪਣੀ ਸਲਵਾਰ ਦੀ cutting ਕਰੋਗੇ ਨਾ, ਤੁਹਾਡੀ ਸਲਵਾਰ ਐਨ ਬਿਲਕੁਲ ਪਰਫੈਕਟ ਬਣੂਗੀ, ਨਾ ਹੀ ਅੱਡੀਆਂ ਤੋਂ ਉੱਚੀ ਹੋਊਗੀ ਤੇ ਨਾ ਹੀ ਮੋਹਰ ਨੂੰ ਡਿੱਗੂਗੀ। ਠੀਕ ਹੈ ਜੀ, cutting ਦੀ ਵੀਡੀਓ ਵੀ ਆਪਾਂ ਤੁਹਾਨੂੰ ਪਾਵਾਂਗੇ। ਅੱਜ ਮੈਂ ਤੁਹਾਨੂੰ ਨਾਪ ਲੈਣਾ ਦੱਸਾਂਗੀ ਕਿਵੇਂ ਆਪਾਂ ਨੇ ਨਾਪ ਲੈਣਾ। ਆਜੋ ਆਪਾਂ ਨਾਪ ਲੈਂਦੇ ਹਾਂ ਸੂਟ ਸਲਵਾਰ ਦਾ।
ਆ ਲਓ ਫਰੈਂਡ, ਸਲਵਾਰ ਦਾ ਨਾਪ ਲੈਣ ਲਈ ਹੈ ਨਾ, ਆਪਾਂ ਨੇ ਆਹ ਕਰੀਜ ਤੋਂ ਫੜ ਕੇ ਇੰਜ, ਜਿਹੜੀ ਆਪਣੀ ਕਰੀਜ ਹੁੰਦੀ ਹੈ ਬਣੀ ਹੋਈ, ਇਹਨੂੰ ਇੰਜ ਫੜ ਕੇ ਇੱਥੋਂ ਤੇ ਦੋਨੇ ਸਾਈਡ ਕਰੀਜ ਫੜ ਕੇ ਐਵੇਂ ਆਪਾਂ ਨੇ ਵਿਛਾ ਲੈਣਾ ਇਹਨੂੰ। ਠੀਕ ਹੈ ਜੀ, ਇੰਜ ਵਿਛਾ ਲੈਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਇੰਚੀ ਟੇਪ ਲਵਾਂਗੇ ਮੂਹਰੀਆਂ ਤੇ ਰੱਖ ਕੇ, ਠੀਕ ਹੈ ਜੀ, ਇੰਚੀ ਟੇਪ ਤੇ ਇਹਨੂੰ ਆਪਾਂ ਐਵੇਂ ਕਰਕੇ, ਠੀਕ ਹੈ ਜੀ, ਇੰਜ ਜਿੱਥੇ ਆਪਣੀ ਕਰੀਜ ਹੈ ਦੇਖੋ ਹੈ ਨਾ, ਆਪਣੀ ਆਹ ਸਲਵਾਰ ਦੀ ਦੇਖੋ ਕਰੀਜ ਹੈ ਨਾ, ਇਹ ਚੀਜ਼ ਬਣੀ ਹੋਈ ਹੈ। ਬਸ ਇਹਦੇ ਨਾਲ ਨਾਲ ਆਪਾਂ ਨੇ ਇੰਚੀ ਟੇਪ ਲੈ ਕੇ ਆਉਣਾ, ਇੰਜ ਕਰਕੇ ਦੇਖੋ ਹੈ ਨਾ। ਇਹ ਹੈਗੀ ਆਪਣੀ ਸਲਵਾਰ ਦੀ ਲੈਂਥ ਹੈਗੀ ਹੈ 36 ਇੰਚ। ਠੀਕ ਹੈ ਜੀ, 36 ਇੰਚ ਸਲਵਾਰ ਹੈ ਇਹ ਆਪਣੀ ਤੇ 36 ਇੰਚ ਆਪਾਂ ਲਿਖ ਲਵਾਂਗੇ ਮੂਹਰੇ ਤੋਂ। ਠੀਕ ਹੈ ਜੀ, 36 ਇੰਚ। ਆਪਣੀ ਸਲਵਾਰ ਦੇ ਜਿਹੜੇ ਹੁੰਦੇ ਨੇ 2-3 ਨਾਪ ਹੁੰਦੇ ਨੇ ਤੇ ਆਸਾਨ, ਬਹੁਤ ਜ਼ਿਆਦਾ ਆਸਾਨ ਹੈ ਸਲਵਾਰ ਦਾ ਨਾਪ ਲੈਣਾ। ਠੀਕ ਹੈ ਜੀ, ਐਵੇਂ ਕਰ ਲੈਣਾ ਆਪਾਂ ਨੇ। ਇੱਕ ਨਾਪ ਦੇਖੋ ਆਪਾਂ ਨੇ ਇੱਥੋਂ ਲੈ ਲੈਣਾ ਕਰੀਜ਼ ਤੋਂ ਫੜ ਕੇ। ਠੀਕ ਹੈ ਜੀ, ਇੱਕ ਨਾਪ ਆਪਾਂ ਨੇ ਜਿਵੇਂ ਕਿ ਇਹ ਤਾਂ ਦੇਖੋ ਆਪਣੀ ਹੈਗੀ ਸਟੇਟ ਸਲਵਾਰ, ਸਟੇਟ ਸਲਵਾਰ ਦਾ ਜਿਵੇਂ ਕਿ ਇੱਥੋਂ 2 ਇੰਚ ਛੱਡ ਕੇ ਇੱਥੇ ਆਪਾਂ ਨੇ ਫਿਰ ਇੰਚ ਟੇਪ ਰੱਖ ਲੈਣਾ। ਅਗਰ ਜੇ ਤੁਹਾਡੇ ਕੋਲੇ ਦੂਜੀ ਸਲਵਾਰ ਹੈ ਜਿਹਦੇ ਯਾਨੀ ਕਿ ਆਪਣੇ ਇਹ ਜਿਹਨੂੰ ਆਪਾਂ ਗੋਡੇ ਕਹਿੰਦੇ ਆ, ਇਹ ਆਪਣੇ ਯਾਨੀ ਕਿ ਗੋਡੇ ਵਾਲੀ ਸਲਵਾਰ ਹੈ, ਹਨਾ, ਤਾਂ ਉੱਥੇ ਆਪਾਂ ਜਿਹੜੀ ਆਪਣੀ ਸਿਲਾਈ ਹੁੰਦੀ ਹੈ, ਜਿੱਥੇ ਆਪਣੇ ਕੁੰਦੇ ਤੇ ਗੋਡੇ ਇਕੱਠੇ ਹੁੰਦੇ ਨੇ ਨਾ, ਉਹ ਸਿਲਾਈ ਲੱਗੀ ਹੁੰਦੀ ਹੈ, ਉਹ ਸਿਲਾਈ ਤੇ ਰੱਖ ਕੇ ਤੁਸੀਂ ਇੰਚੀ ਟੇਪ ਐਵੇਂ ਤੇ ਇਸ ਲੋਟ ਆਪਾਂ ਨੇ
ਤੇ ਐਵੇਂ ਨਾਪ ਲੈਣ ਨਾਲ ਤੁਹਾਡੀ ਸਲਵਾਰ ਹੈ ਨਾ ਬਿਲਕੁਲ ਪਰਫੈਕਟ ਬਣੂਗੀ, ਨਾ ਹੀ ਅੱਡੀਆਂ ਤੋਂ ਉੱਚੀ ਹੋਊਗੀ ਤੇ ਨਾ ਹੀ ਮੂਹਰੇ ਤੋਂ ਨੀਚੇ ਨੂੰ ਡਿੱਗੂਗੀ। ਠੀਕ ਹੈ ਜੀ, ਅਗਰ ਤੁਸੀਂ ਐਵੇਂ ਨਾਪ ਲੈ ਕੇ ਆਪਣੀ ਸਲਵਾਰ cutting ਕਰੋਗੇ।
ਇੱਥੇ ਨਾਪ ਲੈ ਲੈਣਾ। ਦੇਖੋ ਇੱਥੇ ਆਪਣੀ ਹੈਗੀ ਆ ਰਹੀ ਹੈ ਇਹ 38 ਇੰਚ ਆ ਰਹੀ ਹੈ ਦੇਖੋ। ਠੀਕ ਹੈ ਜੀ, ਇੱਥੇ ਆਪਣੀ ਇਹ 38 ਇੰਚ ਆ ਰਿਹਾ ਨਾਪ, ਇੰਜ ਆਪਾਂ ਨੇ 38 ਲਿਖ ਲੈਣਾ। ਠੀਕ ਹੈ ਜੀ, 38 ਆਪਾਂ ਨੇ ਲਿਖ ਲੈਣਾ। ਤੇ ਉਸ ਤੋਂ ਬਾਅਦ ਇੱਕ ਨਾਪ ਫਿਰ ਆਪਣਾ ਹੈਗਾ ਮੂਰੀ ਦਾ। ਮੂਰੀ ਲਵਾਂਗੇ ਆਪਾਂ। ਮੂਰੀ ਆਪਾਂ ਨੇ ਕਿੰਨੀ ਚੌੜਾਈ ਰੱਖਣੀ ਹੈ, ਜਿਵੇਂ ਕਿ ਇਹਦੀ ਮੂਰੀ ਹੈਗੀ ਹੈ 7.5, ਮੂਰੀ 7.5। ਫਿਰ ਆਪਾਂ ਇੱਕ ਨਾਪ ਲੈਂਦੇ ਆਪਾਂ ਬੈਲਟ ਦਾ। ਅਗਰ ਜੇ ਤੁਹਾਡੇ ਕੋਲ ਨਾਲੇ ਵਾਲੀ ਸਲਵਾਰ ਹੈ ਫਿਰ ਤਾਂ ਤੁਸੀਂ ਉੱਪਰੋਂ ਹੀ ਲੈ ਲਿਓ। ਠੀਕ ਹੈ ਜੀ, ਉੱਪਰੋਂ ਹੀ ਆਪਾਂ ਨਾਪ ਲੈ ਸਕਦੇ ਹਾਂ। ਅਗਰ ਤੁਹਾਡੇ ਕੋਲ ਇਲਾਸਟਿਕ ਪਾਈ ਹੋਈ ਹੈ ਤਾਂ ਫਿਰ ਤੁਸੀਂ ਇੰਜ ਕਰਨਾ, ਇੱਥੋਂ ਫੜ ਲੈਣਾ ਤਾਂ ਐਵੇਂ ਲੈ ਲੈਣਾ ਨਾਪ। ਜਿਵੇਂ ਕਿ ਇਹਦੀ ਹੈਗੀ ਹੈ ਹਿੱਪ 21 ਇੰਚ, ਬੈਲਟ ਹੈ, ਸੋਰੀ, ਬੈਲਟ ਇਹਨਾਂ ਦੀ 21 ਇੰਚ ਹੈ। ਆ ਦੇਖੋ, ਆ ਲਓ, 22 ਇੰਚ ਆ ਗਈ, ਠੀਕ ਹੈ ਜੀ। 22 ਇੰਚ ਹੈ ਇਹਨਾਂ ਦੀ, 22 ਇੰਚ ਇਹਨਾਂ ਦੀ ਬੈਲਟ ਹੈ। ਤੇ ਐਵੇਂ ਅਗਰ ਤੁਸੀਂ ਨਾਪ ਲਓਗੇ ਤਾਂ ਤੁਹਾਡੀ ਸਲਵਾਰ ਹੈ ਬਿਲਕੁਲ ਆਸਾਨ ਬਣੂਗੀ ਤੇ ਨਾਪ ਲੈਣਾ ਬਹੁਤ ਜ਼ਿਆਦਾ ਆਸਾਨ ਹੈ। ਇੱਕ ਤੁਸੀਂ ਆਸਨ ਦਾ ਵੀ ਲੈ ਸਕਦੇ ਹੋ, ਹੈ ਨਾ, ਨਾਪ। ਆਸਨ ਦਾ ਨਾਪ ਦੇਖੋ ਐਵੇਂ ਕਰਕੇ ਲੈਣਾ ਆਪਾਂ ਨੇ, ਆਸਨ ਤੋਂ ਫੜ ਕੇ ਐਵੇਂ ਸੈਂਟਰ ਤੋਂ ਤੇ ਐਵੇਂ ਆਪਾਂ ਨੇ ਲੈ ਲੈਣਾ। ਇਹਦਾ ਦੇਖੋ ਜਿਹੜੀ ਆਪਣੀ ਸਿਲਾਈ ਦੇ ਵਿੱਚ ਵਿੱਚ ਹੈ ਜਿਹੜਾ ਉਹ ਨਾਪ ਹੈਗਾ ਆਪਣਾ 10 ਇੰਚ, ਜਿਹੜਾ ਆਪਾਂ ਮਾਰਜਨ ਰੱਖਾਂਗੇ ਉਹ ਤੁਸੀਂ ਅਲੱਗ ਤੋਂ ਲੈਣਾ, ਠੀਕ ਹੈ ਜੀ। ਕਈ ਵਾਰੀ ਕੋਈ 1.5 ਇੰਚ ਵੀ ਰੱਖ ਦੇਣਾ, ਕੋਈ 1 ਇੰਚ ਵੀ ਰੱਖ ਦੇਣਾ, ਕੋਈ ਅੱਧਾ ਇੰਚ ਵੀ, ਠੀਕ ਹੈ ਜੀ। 1 ਇੰਚ ਤੋਂ ਵੱਧ ਨਹੀਂ ਵੈਸੇ ਰੱਖਣਾ ਚਾਹੀਦਾ ਹੈਗਾ। ਐਵੇਂ ਆਪਾਂ ਨਾਪ ਲੈ ਕੇ, ਚਾਹੇ ਤੁਸੀਂ ਪਹਿਲਾਂ ਹੀ ਮਾਰਜਨ ਰੱਖ ਸਕਦੇ ਹੋ। ਤਾਂ ਅੱਧਾ ਇੰਚ ਆਪਣਾ ਉੱਪਰ ਚਲਾ ਗਿਆ ਤੇ 1 ਇੰਚ ਆਪਣਾ ਇਹਦੇ 'ਚ ਚਲਾ ਗਿਆ, ਤਾਂ ਆਪਣਾ ਇਹਦਾ ਜਿਹੜਾ ਆਸਨ ਹੋਊਗਾ ਉਹ ਹੋਊਗਾ ਆਪਣਾ 11.5 ਇੰਚ, ਠੀਕ ਹੈ ਜੀ। 11.5 ਇੰਚ ਆਪਾਂ ਨੇ ਲਿਖ ਲੈਣਾ, cutting ਦਾ ਲਿਖਣਾ ਆਪਾਂ ਨੇ, ਠੀਕ ਹੈ ਜੀ, cutting ਦਾ ਲਿਖ ਲੈਣਾ। ਤੇ ਬੈਲਟ ਫਿਰ ਆਪਾਂ ਨੇ ਲਿਖ ਲੈਣਾ, ਬੈਲਟ ਸੁਧਾ ਆਪਣਾ ਆਸਨ ਜਿਹੜਾ ਬਣਦਾ ਇਹਦਾ ਉਹ ਬਣਦਾ ਇਹਦਾ 15 ਇੰਚ, ਜਿਵੇਂ ਕਿ 15 ਇੰਚ ਲਿਖ ਲੈਣਾ ਆਪਾਂ ਨੇ, ਅੱਧਾ ਇੰਚ ਆਪਣਾ ਮਾਰਜਨ 'ਚ ਚਲਾ ਜਾਊਗਾ, ਠੀਕ ਹੈ ਜੀ, ਐਵੇਂ ਲਿਖ ਲੈਣਾ। ਤੇ ਅਗਰ ਤੁਸੀਂ ਇਹਦਾ ਨਾਪ ਲੈ ਕੇ cutting ਕਰਨੀ ਹੈ ਤਾਂ ਤੁਸੀਂ ਕੱਲਾ ਕੱਲਾ ਨਾਪ ਲਿਓ, ਜਿਵੇਂ ਕਿ ਆਸਣ ਆਪਾਂ ਨੇ ਦੇਖੋ ਹੈ ਨਾ ਇੰਨਾ cutting ਕਰਨਾ, ਬੈਲਟ ਆਪਾਂ ਨੇ ਇੰਨੀ ਤਿਆਰ ਕਰਨੀ ਆ, ਅੱਧਾ ਇੰਚ ਮਾਰਜਨ ਦਾ ਛੱਡ ਕੇ ਅੱਧਾ ਇੰਚ ਉੱਪਰੋਂ ਛੱਡ ਕੇ ਆਪਣਾ ਹੈ ਨਾ ਜਿਵੇਂ ਐਵੇਂ, ਠੀਕ ਹੈ। 5 ਇੰਚ ਦੀ ਆਪਣੀ ਇਹ ਬੈਲਟ ਹੋ ਜਾਂਦੀ ਹੈ ਤਿਆਰ, 1.5 ਇੰਚ ਆਪਣਾ ਆਸਣ ਇਹ 'ਚ ਨੇਫੇ 'ਚ ਚਲਾ ਜਾਂਦਾ ਤੇ ਅੱਧਾ ਇੰਚ ਆਪਣਾ ਇਹਦੇ 'ਚ, 7 ਇੰਚ ਦੀ ਆਪਾਂ ਬੈਲਟ cutting ਕਰ ਲੈਂਦੇ ਹੁੰਦੇ ਹਾਂ। ਅਗਰ ਤੁਹਾਨੂੰ cutting ਦੀ ਵੀ ਆਪਣੀ ਵੀਡੀਓ ਚਾਹੀਦੀ ਹੈ ਸਲਵਾਰ ਦੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਤੁਹਾਨੂੰ cutting ਦੀ ਵੀ ਵੀਡੀਓ ਦੱਸਾਂਗੇ, ਠੀਕ ਹੈ ਜੀ। ਐਵੇਂ ਕਰਕੇ ਤੁਸੀਂ ਸਲਵਾਰ ਦਾ ਨਾਪ ਲੈ ਸਕਦੇ ਹੋ ਤੇ ਬਹੁਤ ਜ਼ਿਆਦਾ ਆਸਾਨੀ ਤਰੀਕੇ ਨਾਲ, ਠੀਕ ਹੈ ਜੀ। ਲਓ ਜੀ, ਸਲਵਾਰ ਦਾ ਨਾਪ ਹੋ ਗਿਆ ਆਪਣਾ। ਉਸ ਤੋਂ ਬਾਅਦ ਫਿਰ ਆਪਾਂ ਜਿਵੇਂ ਆਪਣੇ ਆਪਣੀ ਨਾਪ ਦੇ ਹਿਸਾਬ ਨਾਲ ਆਪਣੀ ਜਿਹੜੀ ਸਲਵਾਰ cutting ਕਰ ਲਵਾਂਗੇ। ਤੇ ਫਰੈਂਡ, ਕਿਵੇਂ ਲੱਗੀ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਅਗਰ ਤੁਹਾਨੂੰ ਇਹਦੀ ਸਲਵਾਰ ਦੀ cutting ਦੀ ਵੀਡੀਓ ਚਾਹੀਦੀ ਹੈ, ਜਿਵੇਂ ਆਪਾਂ ਨੇ ਨਾਪ ਲਿੱਤਾ ਹੈ ਨਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੀ ਆਪਾਂ ਵੀਡੀਓ ਆਪਾਂ ਤੁਹਾਨੂੰ ਕੱਲ੍ਹ ਨੂੰ ਪਾਵਾਂਗੇ, ਕੱਲ੍ਹ ਨੂੰ। ਤੇ ਪਲੀਜ਼ ਚੈਨਲ ਤੇ ਜਿਹੜੇ ਨਵੇਂ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। Okay, bye.